ਪਿੰਡ ਕਕਰਾਲਾ ਖੁਰਦ ਵਿਖੇ ਮਜ਼ਦੂਰ ਦੇ ਘਰ ਨੂੰ ਸ਼ਾਰਟ ਸਰਕਟ ਨਾਲ ਲੱਗੀ ਅੱਗ, ਲੱਖਾਂ ਦਾ ਨੁਕਸਾਨ। ਮਜ਼ਦੂਰ ਨੇ ਐਸਡੀਐਮ ਨੂੰ ਲਿਖਤੀ ਦਰਖਾਸਤ ਦੇ ਕੇ ਮਦਦ ਦੀ ਲਾਈ ਗੁਹਾਰ। ਪਿੰਡ ਕਕਰਾਲਾ ਖੁਰਦ ਦੇ ਇੱਕ ਮਜ਼ਦੂਰ ਦੇ ਘਰ ਨੂੰ ਸ਼ਾਰਟ ਸਰਕਟ ਨਾਲ ਅੱਗ ਲੱਗਣ ਕਾਰਨ ਲੱਖਾਂ ਦਾ ਘਰੇਲੂ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਿਰਮਲ ਸਿੰਘ ਪੁੱਤਰ ਜੀਤ ਸਿੰਘ ਨੇ ਦੱਸਿਆ ਕਿ ਉਸ ਦੀ ਪਤਨੀ ਕਰਮਜੀਤ ਕੌਰ ਆਪਣੇ ਦੋ ਬੱਚਿਆਂ ਸਮੇਤ ਘਰ 'ਚ ਖਾਣਾ ਤਿਆਰ ਕਰ ਰਹੀ ਸੀ ਕਿ ਅਚਾਨਕ ਸ਼ਾਰਟ ਸਰਕਟ ਹੋ ਗਿਆ, ਜਿਸ ਉਪਰੰਤ ਨਿੱਕੇ ਨਿੱਕੇ ਬੱਚਿਆਂ ਨੇ ਉੱਚੀ ਉੱਚੀ ਰੌਲਾ ਪਾ ਕੇ ਆਂਢੀਆਂ ਗੁਆਂਢੀਆਂ ਤੇ ਪਿੰਡ ਵਾਸੀਆਂ ਨੂੰ ਇਕੱਠੇ ਕੀਤਾ, ਜਿਨ੍ਹਾਂ ਨੇ ਇਕੱਠੇ ਹੋ ਕੇ 2 ਘੰਟਿਆਂ 'ਚ ਵੱਡੀ ਮੁਸ਼ੱਕਤ ਬਾਅਦ ਅੱਗ ਤੇ ਕਾਬੂ ਪਾਇਆ। ਨਿਰਮਲ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਹੋਏ ਨੁਕਸਾਨ ਸੰਬੰਧੀ ਐਸਡੀਐਮ ਸਮਰਾਲਾ ਨੂੰ ਲਿਖਤੀ ਦਰਖਾਸਤ ਵੀ ਦਿੱਤੀ, ਜਿਸ ਵਿੱਚ ਉਹਨਾਂ ਮੰਗ ਕੀਤੀ ਕਿ ਸਰਕਾਰ ਵੱਲੋਂ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਸਾਡੇ ਘਰ ਦਾ ਸਾਰਾ ਸਮਾਨ, ਕੱਪੜਿਆਂ ਭਰੀ ਪੇਟੀ, ਅਲਮਾਰੀ, ਫਰਿੱਜ, ਸਾਈਕਲ, ਇਨਵਰਟਰ, ਬੱਚਿਆਂ ਦੇ ਸਕੂਲੀ ਬੈਗ ਤੇ ਬੱਚਿਆਂ ਦੀਆਂ ਸਕੂਲੀ ਵਰਦੀਆਂ ਅੱਗ ਦੀ ਭੇਂਟ ਚੜ੍ਹ ਗਈਆਂ, ਜਿਸ ਨਾਲ 2 ਲੱਖ ਰੁਪਏ ਦੇ ਕਰੀਬ ਘਰੇਲੂ ਸਮਾਨ ਸੜ ਜਾਣ ਕਾਰਨ ਉਹਨਾਂ ਦਾ ਵੱਡਾ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਘਰ ਵਿੱਚ ਕੁਝ ਵੀ ਨਹੀਂ ਬਚਿਆ, ਜਿਸ ਕਰਕੇ ਉਹਨਾਂ ਸਰਕਾਰ ਨੂੰ ਅਪੀਲ ਕੀਤੀ ਕਿ ਉਹਨਾਂ ਦੀ ਮਾਲੀ ਮਦਦ ਕੀਤੀ ਜਾਵੇ।
ਬਲਜੀਤ ਸਿੰਘ ਹੈ ਜੀ।
ਕੀ ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਕਕਰਾਲਾ ਖੁਰਦ ਹੈ ਜੀ।
ਕੀ ਘਟਨਾ ਵਾਪਰੀ ਹੈ?
ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਕੀ ਘਟਨਾ ਹੋਈ ਹੈ?
ਇਹ ਲਾਈਟ ਭੱਜੇ ਦੀ ਸਵੇਰ ਦੀ। ਜਾਂ ਲਾਈਟ ਆਈ ਆ 8:30, 7:45, 7:45 ਆਈ ਸੌਰੀ, ਜਦ ਸ਼ਾਰਟ ਸਰਕਟ ਹੋਇਆ ਜੀ, ਉਹਦੇ ਨਾਲ ਅੱਗ ਲੱਗ ਗਈ, ਕੇਰੇ ਅੱਗ ਚੜ੍ਹ ਗਈ, ਕੇਰੇ ਲਟਾਂ ਲਟ ਚੜ੍ਹ ਗਈ। ਉਹਦੇ 'ਚ ਅਲਮਾਰੀ, ਪੇਟੀ, ਟੈਂਕੀ ਰਹਿੰਦੀ ਸੀ ਨਵੀਂ, ਉਹ ਰੱਖਣੀ ਸੀਗੀ ਉੱਪਰ, ਗੀਜ਼ਰ ਪਿਆ ਸੀਗਾ, ਪੇਟੀ, ਕੱਪੜੇ ਵਿੱਚ ਕੀਮਤੀ ਸਮਾਨ ਸੀਗਾ ਜਿਹੜਾ ਸਾਰਾ ਹੀ ਸੜ ਕੇ ਸਵਾਹ ਹੋ ਗਿਆ ਜੀ। ਇਨਵੈਟਰ ਸੜ ਗਿਆ।
ਤੇ ਕਾਬੂ ਕਿਵੇਂ ਪਾਇਆ?
ਪਾਣੀ ਪਾਇਆ ਜੀ, ਬਹੁਤ ਆਂਢੀ ਗੁਆਂਢੀ ਇਕੱਠੇ ਹੋ ਗਏ, ਫਿਰ ਅੱਧਾ ਪਿੰਡ ਤੋਂ ਵੱਧ ਸਾਰੇ ਹੀ ਪਿੰਡ ਲਾ ਲਓ ਵੀ ਆ ਗਿਆ ਸੀਗਾ ਜੀ। ਫਿਰ ਉਹ ਜਦ ਪਰਿਓਂ ਰਾਹ ਨਹੀਂ ਤਾਂ ਕੋਈ, ਦੂਏ ਘਰ ਗੁਆਂਢੀਆਂ ਦੇ ਉਹ ਪਾਣੀ ਪਾਉਣ ਲੱਗੇ, ਉਹ ਜਾਨੂੰ ਬਲਾਸਟ ਕਰ ਗਈ। ਬੰਦਾ ਵੀ ਗਿਰ ਗਿਆ ਸਾਡਾ ਇੱਕ, ਉਹਦੇ ਹੱਥ ਪੈਰ ਜਲ ਗਏ, ਉਹਨੂੰ ਕੱਢਿਆ ਬਹੁਤ ਔਖਾ ਵਿੱਚੋਂ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਬਾਕੀ ਮਦਦ ਦਾ ਜੋ ਕਰ ਦਿਓ, ਸਰਕਾਰ ਤੋਂ ਮਦਦ ਕਰਦੇ ਹਾਂ ਵੀ ਜੋ ਮਾੜੀ ਮੋਟੀ ਸਾਡੀ ਮਦਦ ਕਰ ਦੇਵੇ, ਐਡਾ ਸਾਡਾ ਨੁਕਸਾਨ ਹੋ ਗਿਆ ਜੀ।
ਮੇਰਾ ਨਾਮ ਕਰਮਜੀਤ ਕੌਰ, ਨਿਰਮਲਜੀਤ ਸਿੰਘ ਦੀ ਵਾਈਫ ਹਾਂ ਮੈਂ, ਅਤੇ ਪਿੰਡ ਕਕਰਾਲਾ ਖੁਰਦ। ਸਾਡੇ ਘਰੇ ਜੀ ਅਚਾਨਕ ਅੱਗ ਲੱਗਣ ਕਰਕੇ ਸਾਰਾ ਕੁਛ ਸੜ ਗਿਆ। ਕਣਕ, ਕੱਪੜਾ ਲੀੜਾ ਜਿਹੜਾ ਪਾਉਣ ਵਾਲਾ ਸੀਗਾ ਜੀ, ਸਾਰਾ ਪਿੱਛੇ ਪਿਆ ਤੀ, ਪੇਟੀ, ਅਲਮਾਰੀ, ਸਾਰੇ ਕਾਸੇ ਨੂੰ ਅੱਗ ਲੱਗ ਕੇ ਸਾਰਾ ਸਵਾਹ ਹੋ ਗਿਆ ਜੀ। ਸਾਡੇ ਘਰ ਦੇ ਵਿੱਚ ਜੀ ਕਣਕ ਤੱਕ ਨਹੀਂ ਬਚੀ ਹੈਗੀ ਖਾਣ ਲਈ, ਸੌਦੇ ਵੀ ਜਿਹੜੇ ਹੈਗੇ ਸੀਗੇ ਸਾਰੇ ਜਲ ਕੇ ਸਵਾਹ ਹੋ ਗਏ ਨੇ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਬਾਂਹ ਫੜਨ, ਸਾਡੀ ਮਦਦ ਕਰਨ।